Punjab ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖੰਨਾ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੱਸ ਦਈਏ ਕਿ ਖੰਨਾ ਦੇ ਇੱਕ ਫਲਾਈਓਵਰ ਦੇ ਉੱਤੋਂ ਤੇਲ ਦਾ ਭਰਿਆ ਟਰੱਕ ਜਾ ਰਿਹਾ ਸੀ, ਜਿਸ ਨੂੰ ਕਿ ਭਿਆਨਕ ਅੱਗ ਲੱਗ ਚੁੱਕੀ ਹੈ। ਇਸ ਅੱਗ ਦਾ ਸੇਕ ਇੰਨਾ ਜ਼ਿਆਦਾ ਹੈ ਕਿ ਵੀਡੀਓ ਦੇ ਵਿੱਚ ਸੁਣਾਈ ਦੇ ਰਹੀਆਂ ਆਵਾਜ਼ਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੁਲ ਤੋਂ ਕਿੰਨੀ ਦੂਰ ਲੋਕ ਖੜ੍ਹੇ ਨੇ ਤੇ ਉਹ ਵੀ ਇਸ ਸੇਕ ਦੀ ਗੱਲ ਕਰ ਰਹੇ ਨੇ। ਪੰਜਾਬ ਦੀ ਅੱਜ ਤੋਂ ਸਭ ਤੋਂ ਵੱਡੀ ਖਬਰ ਇਹ ਹੈ ਕਿ ਖੰਨਾ ਦੇ ਵਿੱਚ ਤੇਲ ਦੇ ਭਰੇ ਟਰੱਕ ਨੂੰ ਅੱਗ ਲੱਗ ਚੁੱਕੀ ਹੈ ਤੇ ਇਸ ਅੱਗ ਲੱਗਣ ਦਾ ਹਜੇ ਤੱਕ ਕੋਈ ਵੀ ਕਾਰਨ ਜੋ ਹੈ ਉਹ ਸਾਂਝਾ ਨਹੀਂ ਕੀਤਾ ਗਿਆ ਹੈ। ਪਰ ਇਹ ਵੱਡੀ ਖਬਰ ਜੋ ਹੈ ਤੁਹਾਡੇ ਸਾਰੇ ਨਾਲ ਸਾਂਝੀ ਕਰ ਰਹੇ ਹਾਂ ਕਿ ਖੰਨੇ ਦੇ ਵਿੱਚ ਇੱਕ ਫਲਾਈਓਵਰ ਦੇ ਉੱਤੋਂ ਤੇਲ ਦਾ ਭਰਿਆ ਟਰੱਕ ਲੰਘ ਰਿਹਾ ਸੀ ਤੇ ਉਸ ਨੂੰ ਭਿਆਨਕ ਅੱਗ ਲੱਗ ਚੁੱਕੀ ਹੈ।